ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਵਿੱਚ। ਭਾਵੇਂ ਉਹਨਾਂ ਦਾ ਜਨਮ 28 ਸਤੰਬਰ 1907 ਨੂੰ ਪਾਕਿਸਤਾਨ ਦੇ ਕਸਬਾ ਲਾਇਲਪੁਰ ਦੇ ਪਿੰਡ ਬੰਗਾ ਵਿੱਚ ਹੋਇਆ ਸੀ। ਲਾਇਲਪੁਰ ਹੁਣ ਜ਼ਿਲ੍ਹਾ ਫੈਸਲਾਬਾਦ ਵਜੋਂ ਜਾਣਿਆ ਜਾਂਦਾ ਏ, ਪਰ ਉਹਨਾਂ ਦਾ ਜੱਦੀ ਪਿੰਡ ਭਾਰਤੀ ਪੰਜਾਬ ਦੇ ਜ਼ਿਲ੍ਹਾ ਨਵਾਂ ਸ਼ਹਿਰ ਦੇ ਕਸਬਾ ਬੰਗਾ ਲਾਗੇ ਹੈ। ਉਹਨਾਂ ਦੀ ਇਸ ਯਾਦਗਾਰ ਕੋਲੋਂ ਲੰਘਦੇ ਹੋਏ ਅਸੀਂ ਜਾ ਰਹੇ ਹਾਂ ਉਹਨਾਂ ਦੇ ਪਿੰਡ, ਜਿੱਥੇ ਸਾਡੇ ਇੱਕ ਸਾਥੀ ਗੰਗਵੀਰ ਦੱਸਣਗੇ ਉਹਨਾਂ ਦੇ ਘਰ ਦੀ ਦਾਸਤਾਂ। ਉਹ ਘਰ ਜਿੱਥੇ ਉਹਨਾਂ ਦੇ ਮਾਤਾ ਵਿਦਿਆਵਤੀ ਕੌਰ ਜੀ ਆਪਣੇ ਅੰਤਿਮ ਸਾਹਾਂ ਤੱਕ ਰਹੇ। ਆਹ ਸੜਕ ਦੇ ਨਾਲ ਜੋ ਤੁਸੀਂ ਇਮਾਰਤ ਦੇਖ ਰਹੇ ਹੋ, ਇਹ ਸ਼ਹੀਦ ਭਗਤ ਸਿੰਘ ਦੀ ਇੱਕ ਯਾਦਗਾਰ ਹੈ ਅਤੇ ਨਾਲ ਹੀ ਹੈ ਇੱਕ ਮਿਊਜ਼ੀਅਮ।
ਅਸੀਂ ਇਸ ਵੇਲੇ ਖਟਕੜ ਕਲਾਂ ਦੇ ਵਿੱਚ ਹੈਗੇ ਆ ਜੀ ਤੇ ਇਹ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਹੁਣਾਂ ਦਾ ਜਿਹੜਾ ਜੱਦੀ ਪਿੰਡ ਹੈਗਾ ਆ। ਇਸ ਪਿੰਡ ਨੂੰ ਮਾਣ ਪ੍ਰਾਪਤ ਹੈ ਉਸ ਪਰਿਵਾਰ ਦੇ ਨਾਲ ਇੱਥੇ ਵਿਚਰਨ ਦਾ। ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦਾ ਸਾਰਾ ਪਰਿਵਾਰ ਇਸ ਪਿੰਡ ਦੇ ਵਿੱਚ ਰਹਿੰਦਾ ਰਿਹਾ ਆ। ਉਹਨਾਂ ਦੇ ਮਾਤਾ ਜੀ 1975 ਤੱਕ, ਆਖਰੀ ਸਮੇਂ ਤੱਕ ਆਪਣੇ ਇਸੇ ਪਿੰਡ ਦੇ ਵਿੱਚ ਰਹਿੰਦੇ ਰਹੇ ਆ। ਉਹਨਾਂ ਦੇ ਬਾਕੀ ਪਰਿਵਾਰਕ ਮੈਂਬਰ ਵੀ ਲਗਭਗ ਆਪਣੇ ਕਾਫੀ ਸਮਾਂ ਜਿਹੜਾ ਉਹਨਾਂ ਦਾ ਜ਼ਿੰਦਗੀ ਦਾ ਇੱਥੇ ਹੀ ਬਤੀਤ ਕੀਤਾ ਆ। ਤੇ 1960 ਦੇ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ ਜਿੱਦਾਂ ਸਰਕਾਰ ਵੱਲੋਂ ਉਹਨਾਂ ਨੂੰ ਜਿੱਥੇ ਜਿੱਥੇ ਕਾਰੋਬਾਰ ਜਾਂ ਜ਼ਮੀਨ ਅਲਾਟ ਹੋਈ ਸੀ, ਉੱਥੇ ਚਲੇ ਗਏ ਸੀ, ਪਰ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਮਾਤਾ ਜੀ ਜਿਹੜੇ ਆ, ਇੱਥੇ ਹੀ ਰਹਿੰਦੇ ਰਹੇ ਆ। 1975 ਤੋਂ ਬਾਅਦ ਫਿਰ ਆਰਕੀਓਲੋਜੀਕਲ ਡਿਪਾਰਟਮੈਂਟ ਨੇ ਇਹਨਾਂ ਨੂੰ, ਇਸ ਘਰ ਨੂੰ ਟੇਕ ਓਵਰ ਕਰਕੇ ਇਹਨਾਂ ਦੀ ਇੱਥੇ ਰੈਨੋਵੇਸ਼ਨ ਵਗੈਰਾ, ਇਹਦੀ ਸਾਂਭ ਸੰਭਾਲ ਜਿਹੜੀ ਆ ਆਰਕੀਓਲੋਜੀਕਲ ਡਿਪਾਰਟਮੈਂਟ ਉਦੋਂ ਤੋਂ ਕਰ ਰਿਹਾ ਆ। ਤੇ ਹੁਣ ਜਦੋਂ 2005 ਦੇ ਵਿੱਚ ਇਹਦੀ ਸਾਰੀ ਰੈਨੋਵੇਸ਼ਨ ਹੋਈ ਆ, ਜੋ ਇਹਦਾ ਮੌਜੂਦਾ ਜੋ ਢਾਂਚਾ ਤੁਸੀਂ ਹੁਣ ਦੇਖ ਰਹੇ ਹੋ, ਇਹ 2005 ਤੋਂ ਇਸੇ ਤਰ੍ਹਾਂ ਹੈਗਾ ਆ। ਹਰ ਰੋਜ਼ ਇੱਥੇ ਸੈਲਾਨੀ ਜਿਹੜੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਸੋਚ ਨਾਲ ਰੱਖਦੇ ਆ ਆਪਣਾ ਤਾਲਮੇਲ ਬਣਾ ਕੇ, ਜਿਹੜੇ ਉਹਨਾਂ ਦੇ ਲਈ ਸ਼ਰਧਾ ਰੱਖਦੇ ਆ, ਉਹ ਇੱਥੇ ਵਿਜ਼ਿਟ ਕਰਦੇ ਆ। ਤੇ ਸਰਕਾਰ ਵੱਲੋਂ ਹੁਣ ਬੜੀ ਵਧੀਆ ਤਰੀਕੇ ਨਾਲ ਇਹਦੀ ਸਾਂਭ ਸੰਭਾਲ ਕੀਤੀ ਜਾ ਰਹੀ ਆ। ਬਾਕੀ ਇਦਾਂ ਆ ਵੀ ਜਿੱਦਾਂ ਇਦਾਂ ਇਹ ਸ਼ਹੀਦ, ਅਸੀਂ ਚਾਹੁੰਦੇ ਆ ਕਿ ਇਦਾਂ ਹੀ ਇਹਦੀ ਸਾਂਭ ਸੰਭਾਲ ਵੀ ਹੁੰਦੀ ਰਹੇ ਤਾਂ ਕਿ ਜਿਹੜੀ ਆਉਣ ਵਾਲੀ ਨੌਜਵਾਨ ਪੀੜ੍ਹੀ ਹੈ, ਉਹ ਸ਼ਹੀਦ ਨੂੰ ਜਾਣਦੀ ਰਹੇ, ਉਹਦੀ ਇਸ ਸਥਾਨ ਨੂੰ ਇੱਥੇ ਵਿਜ਼ਿਟ ਕਰਦੀ ਰਹੇ, ਇੱਥੋਂ ਪ੍ਰੇਰਣਾ ਲੈਂਦੀ ਰਹੇ।
ਬਹੁਤ ਬਿਹਤਰੀਨ ਢੰਗ ਨਾਲ ਸਾਂਭਿਆ ਹੋਇਆ ਹੈ ਸ਼ਹੀਦ ਭਗਤ ਸਿੰਘ ਦਾ ਇਹ ਜੱਦੀ ਘਰ, ਜਿਸ ਦੇ ਅੰਦਰ ਤੁਸੀਂ ਖੂਹ ਵੀ ਦੇਖ ਸਕਦੇ ਹੋ। ਇਹ ਘਰ ਕੇਵਲ ਖੜ੍ਹੀਆਂ ਕੰਧਾਂ ਤੇ ਛੱਤਾਂ ਦਾ ਨਾਂ ਹੀ ਨਹੀਂ ਹੈ, ਬਲਕਿ ਇਸ ਘਰ ਦੇ ਅੰਦਰ ਸ਼ਹੀਦ ਦੇ ਪਰਿਵਾਰ ਨਾਲ ਸੰਬੰਧਿਤ ਬਹੁਤ ਸਮਾਨ ਦੇਖਣ ਨੂੰ ਮਿਲਦਾ ਹੈ। ਇੱਕ ਮੰਜੇ ਤੇ ਸਜਿਆ ਹੈ ਸ਼ਹੀਦ ਦਾ ਚਿੱਤਰ। ਨੇੜੇ ਹੀ ਇੱਕ ਅਲਮਾਰੀ ਵਿੱਚ ਪੁਰਾਣੇ ਬਰਤਨ ਪਏ ਹਨ, ਜੋ ਕਦੇ ਸ਼ਹੀਦ ਪਰਿਵਾਰ ਵੱਲੋਂ ਵਰਤੇ ਜਾਂਦੇ ਸਨ। ਮੰਜੇ ਲਾਗੇ ਹੀ ਮਾਤਾ ਵਿਦਿਆਵਤੀ ਜੀ ਦਾ ਚਰਖਾ ਪਿਆ ਹੈ, ਜਿਸ ਤੇ ਉਹ ਸੂਤ ਕੱਤਿਆ ਕਰਦੇ ਸਨ। ਬਰਤਨਾਂ ਵਾਲੀ ਅਲਮਾਰੀ ਦੇ ਲਾਗੇ ਹੀ ਤੁਸੀਂ ਦੇਖ ਸਕਦੇ ਹੋ ਪੁਰਾਣੇ ਲੱਕੜ ਦੇ ਬਕਸੇ। ਇਹ ਸ਼ਹੀਦ ਭਗਤ ਸਿੰਘ ਹੋਰਾਂ ਦਾ ਇੱਕ ਬਚਪਨ ਦਾ ਚਿੱਤਰ ਹੈ, ਜਿਸ ਦੇ ਹੇਠਾਂ ਇੱਕ ਪੁਰਾਣਾ ਟਾਈਪਰਾਈਟਰ ਵੀ ਪਿਆ ਹੈ। ਇਹ ਇੱਕ ਪੁਰਾਣਾ ਅਟੈਚੀ ਕੇਸ ਦੇ ਨਾਲ ਹੀ ਲੋਹੇ ਦੇ ਟਰੰਕ ਪਏ ਹਨ।
ਇਹ ਇੱਕ ਲਾਲਟਨ ਹੈ ਪੁਰਾਣੀ ਪਈ ਤੇ ਕੁਝ ਹੋਰ ਸਮਾਨ ਵੀ ਹੈ। ਇਹ ਚੱਕੀ ਦੇ ਪੁਲ ਉੱਪਰ ਪੁਰਾਣੀਆਂ ਗਾਗਰਾਂ ਪਈਆਂ ਦਿਖਾਈ ਦਿੰਦੀਆਂ ਹਨ ਅਤੇ ਆਹ ਰਸੋਈ ਦਾ ਸਮਾਨ, ਇਹ ਇੱਕ ਪੀੜ੍ਹੀ। ਇਸ ਕਮਰੇ ਵਿੱਚ ਤੁਸੀਂ ਪਿਆ ਸਮਾਨ ਪਹਿਲਾਂ ਵੀ ਦੇਖ ਚੁੱਕੇ ਹੋ। ਇੱਕ ਹੋਰ ਅਲਮਾਰੀ ਵਿੱਚ ਇਸ ਤਰ੍ਹਾਂ ਦਾ ਸਮਾਨ ਸਜਾਇਆ ਗਿਆ ਹੈ। ਇੱਕ ਪੁਰਾਣਾ ਮੰਜਾ, ਇਹ ਪੁਰਾਣੇ ਗਲਾਸ, ਕਾਫੀ ਪੁਰਾਣਾ ਸਮਾਨ ਹੈ ਇਸ ਹਵੇਲੀ ਦੇ ਅੰਦਰ ਮੌਜੂਦ। ਇਹ ਸ਼ਹੀਦ ਭਗਤ ਸਿੰਘ ਦੇ ਮਾਤਾ ਜੀ ਅਤੇ ਪਿਤਾ ਜੀ ਦੀ ਇੱਕ ਪਰਿਵਾਰਕ ਤਸਵੀਰ ਹੈ ਕਿਸੇ ਹੋਰ ਪਰਿਵਾਰ ਦੇ ਮੈਂਬਰ ਨਾਲ। ਆਓ ਆਪਾਂ ਹੁਣ ਚੱਲਦੇ ਹਾਂ ਘਰ ਤੋਂ ਬਾਹਰ। ਜਦੋਂ ਵੀ ਕਦੇ ਤੁਹਾਨੂੰ ਸਮਾਂ ਲੱਗੇ ਤਾਂ ਸ਼ਹੀਦ ਭਗਤ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇਸ ਸਥਾਨ 'ਤੇ ਜ਼ਰੂਰ ਆਉਣਾ।